ਹਾਂਜੀ, ਹੁਣ ਜਿਹੜਾ ਬਿਕਰਮ ਮਜੀਠੀਏ ਤੇ ਇੱਕ ਕੇਸ ਹੋਰ ਪੈਣ ਜਾ ਰਿਹਾ, ਕਿਉਂਕਿ ਕਈ ਮਾਮਲੇ ਸਾਹਮਣੇ ਆ ਗਏ ਆ। 2021 ਦਾ ਮਾਮਲਾ ਵੀ ਸਾਹਮਣੇ ਆ ਗਿਆ ਤੇ ਪਹਿਲਾਂ ਹੁਣ ਇੱਕ ਆਪਾਂ ਤੁਹਾਨੂੰ ਵੀਡੀਓ ਸੁਣਾਵਾਂਗੇ ਜੇ ਜਿਹੜਾ ਬਈ ਡੀਜੀਪੀ ਸਿਧਾਰਥ, ਉਹਦਾ ਕੀ ਕਹਿਣਾ ਗਾ। ਤਾਂ ਪਹਿਲਾਂ ਇਹ ਪੂਰੀ ਵੀਡੀਓ ਸੁਣਾਵਾਂਗੇ ਤੁਹਾਨੂੰ, ਤਾਂ ਬਣੇ ਰਹੋ ਚੈਨਲ ਤੇ। ਤਾਂ ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ ਵੀ ਡੀਜੀਪੀ ਸਿਧਾਰਥ ਦਾ ਕੀ ਕਹਿਣਾ। ਸੁਣੋ ਵੀਡੀਓ।
ਖਾਸ ਕਰਕੇ ਦੱਸਣ ਆਇਆ ਕਿ ਸਾਡਾ ਸੋਹਣਾ ਜਿਹੜਾ ਪੰਜਾਬ ਹੈ, ਅੱਜ ਇਹੋ ਜਿਹੇ ਹਾਲਾਤ 'ਚ ਹੈ ਕਿ ਇੱਥੇ ਨਾ ਕੋਈ ਡਿਵੈਲਪਮੈਂਟ ਹੋ ਸਕਦੀ ਹੈ, ਨਾ ਕੋਈ ਇਨਵੈਸਟਮੈਂਟ ਕਰ ਰਿਹਾ, ਨਾ ਕੋਈ ਚੰਗੇ ਕੰਮ ਹੋ ਰਹੇ ਨੇ, ਕਿਉਂਕਿ ਇਹ ਨਸ਼ਿਆਂ ਨੇ ਬਰਬਾਦ ਕਰਤਾ ਪੰਜਾਬ ਨੂੰ। ਤੇ ਜਦੋਂ ਤੱਕ ਅਸੀਂ ਇਸ ਨਸ਼ੇ ਨੂੰ ਚਲਾਉਣ ਵਾਲੇ ਨਸ਼ੇ ਦੇ ਤਸਕਰ ਨੇ, ਜਿਹੜੇ ਡਰੱਗ ਟ੍ਰੈਫਿਕਰ ਨੇ, ਡਰੱਗ ਸਿੰਡੀਕੇਟਸ ਨੇ, ਇਹਨਾਂ ਨੂੰ ਖਤਮ ਕਰਾਂਗੇ, ਪੰਜਾਬ ਅੱਗੇ ਵਧ ਨਹੀਂ ਸਕਦਾ। ਇਹ ਕਿਉਂ ਸਾਡੇ ਪੰਜਾਬ ਨੂੰ ਛੱਡ ਕੇ ਬੱਚੇ, ਨੌਜਵਾਨ ਬਾਹਰ ਜਾ ਰਹੇ ਨੇ? ਹਰ ਪਰਿਵਾਰ ਨੂੰ ਡਰ ਹੈ ਕਿ ਸਾਡਾ ਬੱਚਾ ਕਿਤੇ ਸ਼ਿਕਾਰ ਨਾ ਹੋਏ ਨਸ਼ਿਆਂ ਦਾ। ਇਹਨੂੰ ਰੋਕਣ ਵਾਸਤੇ ਪੰਜਾਬ ਪੁਲਿਸ ਪੂਰੀ ਕੋਸ਼ਿਸ਼ ਕਰ ਰਹੀ ਹੈ। 2021 ਚ ਅਸੀਂ ਸਭ ਤੋਂ ਪਹਿਲਾਂ ਪਰਚਾ ਦਰਜ ਕੀਤਾ ਸੀ, ਕਿਉਂਕਿ ਸਿਰਫ ਥੱਲੇ ਜਿਹੜੇ ਡਰੱਗ ਪੈਡਲਰ ਨੇ ਜਾਂ ਡਰੱਗ ਐਡਿਕਟ ਨੇ, ਨਸ਼ੇ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਨਾਲ ਕੁਝ ਨਹੀਂ ਹੁੰਦਾ। ਜਿਹੜੇ ਸ਼ਿਖਰ ਦੇ ਚੋਟੀ ਦੇ ਜਿਹੜੇ ਡਰੱਗ ਸਿੰਡੀਕੇਟ ਦੇ ਇੰਚਾਰਜ ਹੁੰਦੇ ਨੇ, ਜਿਹੜੇ ਚਲਾਉਂਦੇ ਨੇ, ਜਿਨ੍ਹਾਂ ਦੇ ਸ਼ਹਿ ਦੇ ਥੱਲੇ ਇਹ ਕੰਮ ਹੁੰਦਾ ਹੈ, ਉਹਨਾਂ ਦੇ ਖਿਲਾਫ ਜਦੋਂ ਤੱਕ ਕੰਮ ਨਹੀਂ ਹੋਏਗਾ, ਜਿਵੇਂ ਸੀਐਮ ਸਾਹਿਬ ਨੇ ਕਿਹਾ ਹੈ, ਅਸੀਂ ਬਿਲਕੁਲ ਉੱਪਰ ਤੱਕ ਜਾਵਾਂਗੇ। ਤੇ 2021 ਦਸੰਬਰ 'ਚ ਅਸੀਂ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇਹ ਕਾਰਵਾਈ ਕੀਤੀ ਸੀ, ਜਿਹੜਾ ਕਿ ਸਾਬਕਾ ਮੰਤਰੀ ਸੀ, ਬਹੁਤ ਇਨਫਲੂਐਂਸ਼ੀਅਲ, ਬਹੁਤ ਪਾਵਰਫੁਲ। ਉਸ ਕਾਰਵਾਈ ਦੇ ਦੌਰਾਨ ਜਿਹੜੇ ਗੱਲਾਂ ਸਾਡੇ ਸਾਹਮਣੇ ਆਈ ਸੀ, ਉਹਦੇ ਬਾਰੇ ਮੈਂ ਅੱਜ ਦੇ ਟੀਮ ਨੂੰ, ਐਸਆਈਟੀ ਨੂੰ ਪਲੱਸ ਵਿਜੀਲੈਂਸ ਟੀਮ ਨੂੰ ਦੱਸਣ ਆਇਆ ਸੀ ਬਈ ਉਦੋਂ ਇਹ ਕੀ ਹਾਲਾਤ ਸੀ, ਕੀ ਹੋਇਆ ਸੀ ਉਦੋਂ, ਕੀ ਕੀ ਇਨਫੋਰਮੇਸ਼ਨ ਸਾਡੇ ਸੋਰਸ ਦੇ ਰਾਹੀਂ, ਡਾਕੂਮੈਂਟਸ ਕੀ ਕੀ ਆਏ ਸੀ ਸਾਡੇ ਕੋਲ, ਉਹ ਸਾਰੇ ਬਾਰੇ ਸਾਰਾ ਬੈਕਗ੍ਰਾਉਂਡ ਦੱਸਣ ਆਇਆ ਸੀ, ਜਿਹਦੇ ਨਾਲ ਉਹ ਆਪਣੀ ਕਾਰਵਾਈ, ਆਪਣੀ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਕਰਨ। ਇੱਕ ਬੈਕਗ੍ਰਾਉਂਡ, ਬ੍ਰਿਜਿੰਗ ਦਾ ਗੈਪ, ਉਦੋਂ ਤੋਂ ਲੈ ਕੇ ਅੱਜ ਤੱਕ ਕੀ ਹੋਇਆ ਹੈ, ਉਹਨਾਂ ਨੂੰ ਸਮਝ ਆਏ ਤੇ ਸਹੀ ਤਰੀਕੇ ਨਾਲ ਉਹ ਅਦਾਲਤ ਇਨਵੈਸਟੀਗੇਸ਼ਨ ਕਰਨ, ਤਫਤੀਸ਼ ਕਰਨ ਤੇ ਅਦਾਲਤ 'ਚ ਆਪਣਾ ਪੱਖ ਪੇਸ਼ ਕਰਨ।
ਸਰ, ਤੁਸੀਂ ਹਾਈ ਕੋਰਟ ਨੂੰ ਵੀ ਬਹੁਤ ਸਾਰੀਆਂ ਇਸ ਤਰੀਕੇ ਦੀਆਂ ਜਾਂਚ ਰਿਪੋਰਟਾਂ ਦੇ ਚੁੱਕੇ ਹੋ, ਉਹਨਾਂ ਦੇ ਵੀ ਕੋਈ ਡਾਟਾ ਸਾਹਮਣੇ ਰੱਖਿਆ ਗਿਆ ਕਿ ਉਹਨਾਂ ਦੇ ਵਿੱਚ ਕੀ ਖਾਸ ਸੀਗਾ?
ਹਾਈ ਕੋਰਟ 'ਚ ਸਾਡੀ ਰਿਪੋਰਟ, ਹਾਈ ਕੋਰਟ ਨੇ ਉਦੋਂ ਇੱਕ ਐਸਆਈਟੀ ਬਣਾਇਆ ਸੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ, 2017 ਦਸੰਬਰ 'ਚ। ਉਹ ਸੀਗਾ ਕਿ ਨਸ਼ੇ, drug trafficker, nexus between drug trafficker and enforcement agencies।
ਜਿਹੜਾ ਕਿ ਪੁਲਿਸ ਹੈਗਾ, ਕਿ ਨਸ਼ੇ ਤਸਕਰ ਤੇ ਪੁਲਿਸ ਦੇ ਦਰਮਿਆਨ ਕੀ ਲਿੰਕ ਹੈਗਾ। ਤੇ ਉਹ ਸਾਡੀ ਐਸਆਈਟੀ ਨੇ ਤਿੰਨ ਰਿਪੋਰਟਾਂ ਦਿੱਤੀ ਸੀ ਐਸਆਈਟੀ ਵੱਲੋਂ। ਇੱਕ ਮੈਂ ਐਜ਼ ਇੰਚਾਰਜ ਐਸਆਈਟੀ ਇੱਕ ਹੋਰ ਰਿਪੋਰਟ ਦਿੱਤੀ ਸੀ, ਜਿਹੜੀ ਹਾਲੇ ਵੀ ਬੰਦ ਪਈ ਹੈ, ਉਹ ਨਹੀਂ ਖੁੱਲੀ ਹੈ। ਤਿੰਨ ਰਿਪੋਰਟਾਂ ਜਿਹੜੀ ਖੁੱਲ ਚੁੱਕੀ ਹੈ, ਉਹ ਮੇਰੇ ਖਿਆਲ ਤੁਹਾਨੂੰ ਕਿੱਥੋਂ ਵੀ ਮਿਲ ਸਕਦੀ ਹੈ। ਬੜੇ ਡਿਟੇਲਡ ਹੈਗਾ, ਬਹੁਤ ਡਿਟੇਲਡ ਹੈਗਾ, ਪੜ੍ਹਨ ਲਾਇਕ ਹੈਗਾ। ਮੈਂ ਬੇਨਤੀ ਕਰਾਂਗਾ ਤੁਹਾਨੂੰ ਸਾਰਿਆਂ ਨੂੰ, ਇਹ ਜਾਣਨਾ ਜ਼ਰੂਰੀ ਹੈ ਕਿ ਕਿਵੇਂ, ਕਿਉਂਕਿ ਸਾਡੇ ਪੰਜਾਬ ਪੁਲਿਸ 'ਚ ਬਹੁਤ ਵਧੀਆ ਅਫਸਰ ਨੇ, ਬਹੁਤ ਵਧੀਆ ਤਫਤੀਸ਼ੀ ਨੇ, ਬਹੁਤ ਵਧੀਆ ਸਾਡੇ ਜਵਾਨ ਵੀ ਬਹੁਤ ਵਧੀਆ ਨੇ, ਬੜੀ ਕੁਰਬਾਨੀਆਂ ਦਿੱਤੀ ਹੈ ਦੇਸ਼ ਵਾਸਤੇ, ਸੂਬੇ ਵਾਸਤੇ, ਫੋਰਸ ਵਾਸਤੇ। ਪਰ ਜਿਵੇਂ ਹਰ ਥਾਂ ਤੇ ਕੁਝ ਬਲੈਕ ਸ਼ੀਪ ਥੋੜੇ ਬਹੁਤ ਹੁੰਦੇ ਨੇ ਜਿਹੜੇ ਬਦਨਾਮ ਕਰਦੇ ਨੇ ਫੋਰਸ ਨੂੰ, ਉਹ ਸਾਡੇ ਵਿੱਚ ਕੁਝ ਇਹੋ ਜਿਹੇ ਅਨਸਰ ਸੀਗੇ ਜਿਨ੍ਹਾਂ ਨੇ ਸਾਨੂੰ ਬਦਨਾਮ ਕੀਤਾ, ਜਿਨ੍ਹਾਂ ਨੇ ਨਸ਼ਿਆਂ ਨੂੰ ਸ਼ਹਿ ਦਿੱਤਾ ਤੇ ਐਨਡੀਪੀਐਸ ਐਕਟ ਨੂੰ ਉਹਦੀ ਦੁਰਵਰਤੋਂ ਕਰਕੇ ਕਿਵੇਂ ਐਕਸਟੋਰਸ਼ਨ ਕਰਦੇ ਸੀ। ਉਹਨਾਂ ਕੋਲੋਂ ਕਾਫੀ ਸਾਰੇ ਡਰੱਗਸ ਬਰਾਮਦ ਹੋਏ ਸੀ, ਨਾਜਾਇਜ਼ ਹਥਿਆਰ ਬਰਾਮਦ ਹੋਏ ਸੀ, ਪੈਸੇ, ਫੋਰਨ ਕਰੰਸੀ, ਬਹੁਤ ਕੁਝ ਬਰਾਮਦ ਹੋਇਆ ਸੀ। ਇਹਦੇ ਸਾਰੇ ਚੀਜ਼ਾਂ ਦਾ ਡਿਟੇਲ ਕਿਵੇਂ ਕੰਮ ਕਰਦੇ ਸੀ, ਉਹ ਤਿੰਨ ਰਿਪੋਰਟਾਂ 'ਚ ਬਹੁਤ ਵਿਸਤਾਰ ਨਾਲ ਹੈ। ਉਹਨਾਂ ਕੋਲ ਕੀ ਪ੍ਰਾਪਰਟੀਆਂ ਸੀ, ਬੈਂਕ ਅਕਾਊਂਟ ਕੀ ਸੀ, ਕਿਵੇਂ ਪੈਸੇ ਉਹਨਾਂ ਕੋਲ ਆਉਂਦੇ ਸੀ, ਕਿਵੇਂ ਉਹਨਾਂ ਨੇ ਪੰਜਾਬ ਪੁਲਿਸ ਰੂਲਸ ਨੂੰ ਤੋੜ ਮੋੜ ਕੇ ਪ੍ਰਮੋਸ਼ਨ ਦਿੱਤੀ ਹੈ, ਜਿਹੜੇ ਕਰਪਟ ਅਫਸਰ ਸੀ, ਜਿਹੜੇ ਕਰਪਟ
ਹਾਂਜੀ, ਜੋ ਇਹ ਬਿਆਨ ਤੁਸੀਂ ਸੁਣ ਲਏ ਡੀਜੀਪੀ ਦੇ ਆ। ਜਿਵੇਂ ਕਿ ਹੁਣ ਬਿਕਰਮ ਮਜੀਠੀਏ ਤੇ ਹੁਣ ਕਈ ਪਰਚੇ ਹੋਰ ਪੈਣ ਜਾ ਰਹੇ, ਕਿਉਂਕਿ ਜਿਵੇਂ ਹੁਣ ਜਿਵੇਂ ਜਿਵੇਂ ਸਬੂਤ ਨਿਕਲਣਗੇ ਤੇ ਉਵੇਂ ਉਵੇਂ ਜਿਵੇਂ ਮਾਮਲੇ ਸਾਹਮਣੇ ਆਉਣਗੇ ਤੇ ਬਿਕਰਮ ਮਜੀਠੀਆ ਫਸਦਾ ਜਾ ਰਿਹਾ, ਕਿਉਂਕਿ ਜਿਹਦੇ ਵਿੱਚ ਹੁਣ ਡੀਜੀਪੀ, ਇਹ ਸਾਬਕਾ ਡੀਜੀਪੀ ਆ, ਤੇ ਜਿਹਦਾ ਬਾਈ ਹੁਣ ਇਹਦਾ ਕਹਿਣਾ ਇਹ ਆ ਵੀ 2021 ਦਾ ਮਾਮਲਾ ਜਦੋਂ ਕਿ ਇਹਦੇ ਤੇ ਦਰਜ ਹੁੰਦਾ ਤਾਂ ਉਹ ਪੁਰਾਣੇ ਜਿਹੜੇ ਪਹਿਲਾਂ ਵਾਲੇ ਇਹਦੇ ਕੇਸ ਉਹ ਵੀ ਓਪਨ ਹੋਣ ਚੱਲੇ ਆ ਤੇ ਜਿਹਦੇ ਵਿੱਚ ਹੁਣ ਬਿਕਰਮ ਮਜੀਠੀਏ ਨੂੰ 7 ਦਿਨਾਂ ਦੇ ਰਿਮਾਂਡ ਤੇ ਰੱਖਿਆ ਜਾਂਦਾ। 14 ਦਿਨਾਂ ਦਾ ਰਿਮਾਂਡ ਮੰਗਿਆ ਜਾਂਦਾ, ਲੇਕਿਨ 7 ਦਿਨਾਂ ਦੇ ਰਿਮਾਂਡ ਤੇ ਰੱਖਿਆ ਜਾਂਦਾ। ਤੇ ਪਰ ਹਜੇ ਹੋਰ ਵੀ ਮਾਮਲੇ ਆਉਣੇ ਸਾਹਮਣੇ ਬਾਕੀ ਆ, ਕਿਉਂਕਿ ਹਜੇ ਪਤਾ ਨਹੀਂ ਹੋਰ ਕੀ ਕੁਝ ਮੰਨਣਗੇ। ਤੇ ਪਰ ਜਿਹੜਾ ਹੁਣ ਗਰੀਬਾਂ ਦਾ ਖੂਨ ਚੂਸ ਚੂਸ, ਲੋਕਾਂ ਦਾ ਖੂਨ ਚੂਸ ਕੇ ਇਹਨਾਂ ਨੇ 540 ਕਰੋੜ ਆਮਦਨ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਹੈ। ਤੇ ਬਾਕੀ ਜੇ ਗੱਲਾਂ ਕਰੀਏ ਹੋਰ ਵੀ, ਲੈਪਟਾਪ ਘਰੋਂ ਮਿਲੇ ਇਹਦੇ ਤੇ 30 ਫੋਨ, ਜਿਹਦੇ ਵਿੱਚ 7 ਮੈਂਬਰ ਘਰ ਦੇ ਆ, 6 ਮੈਂਬਰ, 7, 6 7 ਦੱਸਿਆ ਜਾਂਦਾ, ਤੇ ਪਰ 30 ਫੋਨ ਮਿਲਦੇ ਆ ਘਰੋਂ। ਤੇ ਬਾਕੀ ਦੇਸ਼ਾਂ ਵਿਦੇਸ਼ਾਂ ਨਾਲ 141 ਕਰੋੜ ਦਾ ਲੈਣ ਦੇਣ, ਹੋਰ ਪਤਾ ਨਹੀਂ ਮਾਮਲੇ ਕਿੰਨੇ ਕੁ ਆਉਣਗੇ ਸਾਹਮਣੇ। ਪਰ ਹੁਣ ਵੱਡੀ ਗੱਲ ਇਹ ਆ, ਜੋ ਤੁਸੀਂ ਡੀਜੀਪੀ ਇਹ ਜੋ ਸਾਹਮਣੇ ਆਏ, ਇਹਨਾਂ ਦੇ ਬਿਆਨ ਵੀ ਸੁਣ ਲਏ, ਪਰ ਹੁਣ ਗੱਲ ਵੱਡੀ ਇਹ ਆ ਵੀ ਜਿਹੜੇ ਕਹਿੰਦੇ ਸੀ ਵੀ ਨਸ਼ਾ ਤਸਕਰ ਨਹੀਂ ਫੜਦੇ ਤੁਸੀਂ ਜੀ, ਜਿਵੇਂ ਸੀਐਮ ਭਗਵੰਤ ਮਾਨ ਦਾ ਕਹਿਣਾ, ਹੁਣ ਜੇ ਇਹਨੂੰ ਜਾਣਕਾਰੀ ਵਾਸਤੇ ਵਿਜੀਲੈਂਸ ਨੇ ਤੇ ਪੰਜਾਬ ਪੁਲਿਸ ਪਹੁੰਚਦੀ ਆ, ਚਾਹੇ ਕੋਈ ਵੀ ਆ ਜਿਹਦੇ ਕੋਲੇ ਪ੍ਰਾਪਰਟੀ ਬੇਪਨਾਹ ਜ਼ਿਆਦਾ ਗੀ, ਜਿਵੇਂ ਇਹਦੇ ਕੋਲੇ ਗੈਰ ਕਾਨੂੰਨੀ ਤਰੀਕੇ ਨਾਲ 540 ਕਰੋੜ, ਤਾਂ ਇਹ ਤਾਂ ਫਿਰ ਉਹਨਾਂ ਦਾ ਜਾਣਕਾਰੀ ਕਰਨਾ ਬਣਦਾ, ਕਿਉਂਕਿ ਉਹਨਾਂ ਦੇ ਇਕੱਲੇ ਇਹ ਬਿਕਰਮ ਮਜੀਠੀਏ ਨੂੰ ਨਹੀਂ, ਹੋਰ ਵੀ ਪਤਾ ਨਹੀਂ ਹੋਰ ਹਜੇ ਹੋਰ ਕਿੰਨੇ ਕੁ ਚੱਕਣੇ ਆ, ਇਹ ਤੋਂ ਪਹਿਲਾਂ ਕਿੰਨੇ ਕੁ ਚੱਕ ਲਏ। ਹੁਣ ਜੇ ਗੱਲ ਕਰੀਏ ਆਪਾਂ ਪੰਜਾਬ ਪੁਲਿਸ ਵਾਲੀ ਦੀ, ਕਿ ਜਿਹੜੇ ਪਰਚੇ ਲਾਏ ਗਏ ਉਹਦੀ ਕੋਠੀ ਦੇ ਸਾਹਮਣੇ ਵੀ ਇਹ ਕੋਠੀ ਵੇਚ ਵੱਟ ਨਹੀਂ ਸਕਦੀ, ਸਿਰਫ ਯੂਜ਼ ਕਰ ਸਕਦੀ ਆ, ਤੇ ਪੰਜਾਬ ਪੁਲਿਸ ਵਾਲੀ ਦੀ ਵੀ ਤਾਂ ਸਾਰੀ ਪ੍ਰਾਪਰਟੀ ਜ਼ਬਤ ਕੀਤੀ ਹੈ। ਤੇ ਪਰ ਹੁਣ ਜਿਹੜਾ 540 ਕਰੋੜ ਦਾ ਮਾਮਲਾ ਤੇ ਹੋਰ ਦੇਸ਼ਾਂ ਵਿਦੇਸ਼ਾਂ ਨਾਲ ਕੰਟੈਕਟ ਜਿਹੜੇ ਇਹਦੇ ਬੈਂਕਾਂ ਤੋਂ ਲੈਣ ਦੇਣ ਹੋਏ ਆ, ਤਾਂ ਇਹ ਚੀਜ਼ਾਂ ਹੋਰ ਵੀ ਸਾਹਮਣੇ ਹਜੇ ਆਉਣੀਆਂ ਬਾਕੀ ਆ। ਹੋਰ ਇਹ ਤਾਂ 141 ਕਰੋੜ ਜਿਹੜਾ ਲੈਣ ਦੇਣ ਤੇ 540 ਕਰੋੜ ਦਾ ਇਹਦੇ ਕੋਲ ਆਮਦਨ ਇਕੱਠੀ ਹੋਈ ਆ, ਇਹ ਕਿੱਥੋਂ ਆਈ ਆ? ਜੇ ਹੁਣ ਆਪਾਂ ਸੋਚੀਏ, ਜੇ ਕਿਸੇ ਕੋਲ 10-20 ਕਿੱਲੇ ਜ਼ਮੀਨ ਦੇ ਆ, ਤਾਂ ਉਹਦੇ ਕੋਲੇ ਵੀ ਇਹ ਜੇ ਆਪਾਂ ਸੋਚੀਏ 540 ਕਰੋੜ ਤਾਂ ਕਿਸੇ ਹਾਲਤ 'ਚ ਹੀ ਨਹੀਂ ਬਣ ਸਕਦਾ, ਕਿਉਂਕਿ ਖਰਚੇ ਵੀ ਹੁੰਦੇ ਆ। ਇਹ ਤਾਂ ਫਿਰ ਜਾਂ ਤਾਂ ਕੋਈ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਊ, ਨਸ਼ਾ ਵੇਚ ਕੇ ਬਣੀ ਆ, ਇਹੀ ਕਹਿਣਾ ਲੋਕਾਂ ਦਾ ਤਾਂ। ਤੇ ਪਰ ਹੁਣ ਜਿਹੜੇ ਇਹਨਾਂ ਦੇ ਹੱਕ ਦੇ ਵਿੱਚ ਵੱਡੇ ਵੱਡੇ ਲੀਡਰ ਖੜ੍ਹੇ ਹੋ ਰਹੇ ਆ, ਜਿਵੇਂ ਹਰਪਾਲ ਸਿੰਘ ਜੋ ਸੁਖਪਾਲ ਸਿੰਘ ਖਹਿਰਾ ਤੇ ਜਿਹੜਾ ਨਾਲ ਇੱਕ ਰਵਨੀਤ ਬਿੱਟੂ, ਤੇ ਇਹ ਵੱਡੇ ਵੱਡੇ ਲੀਡਰ ਬਿਆਨ ਦੇ ਰਹੇ ਆ ਵੀ ਨਹੀਂ ਜੀ, ਇਹ ਇੱਕ ਸਰਕਾਰਾਂ ਦਾ ਇੱਕ ਧੱਕਾ ਗਾ ਜੀ। ਤੇ ਜਿਵੇਂ ਸੁਖਬੀਰ ਬਾਦਲ ਕਹਿ ਰਿਹਾ ਵੀ ਤੁਸੀਂ ਧੱਕਾ ਕਰ ਰਹੇ ਹੋ, ਤੁਸੀਂ ਸਾਡੀਆਂ ਪਾਰਟੀਆਂ ਨੂੰ ਚੱਕ ਕੇ ਡਰਾ ਧਮਕਾ ਰਹੇ ਹੋ ਵੀ ਇਹ ਡਰ ਜਾਣਗੇ, ਤੇ ਵੀ ਹੁਣ ਤੁਹਾਡੇ ਤਾਂ 1.5 ਸਾਲ ਰਹਿ ਗਿਆ, ਬਾਅਦ ਦੇ ਵਿੱਚ ਟਾਈਮ ਸਾਡਾ ਹੀ ਆਉਣਾ। ਇਹ ਜੋ ਬਾਦਲ ਦਾ ਕਹਿਣਾ, ਜੋ ਸੁਖਬੀਰ ਬਾਦਲ। ਤੇ ਪਰ ਹੁਣ ਸਾਹਮਣੇ ਬਈ ਜਿਹੜੇ ਹਿਸਾਬ ਨਾਲ ਮਾਮਲਾ ਸਾਹਮਣੇ ਆਈ ਜਾਂਦਾ, ਉਵੇਂ ਉਵੇਂ ਇਹਦੇ ਤੇ ਕੇਸ ਇੱਕ ਹੋਰ ਦਰਜ ਹੋ ਚੁੱਕਿਆ, ਤਾਂ ਜਿਹਦੇ ਵਿੱਚ ਹੁਣ ਫਸਦਾ ਨਜ਼ਰ ਆਉਂਦਾ ਬਿਕਰਮ ਸਿੰਘ ਮਜੀਠੀਆ। ਤਾਂ ਹੁਣ ਦੇਖਣਾ ਇਹ ਬਣਦਾ ਵੀ ਅੱਗੇ ਦਾ ਮਾਮਲਾ ਕੀ ਰਹੂਗਾ, ਕਿਉਂਕਿ ਜਿਵੇਂ ਕੱਲ੍ਹ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ ਤੇ ਨਾਲ ਦੀ ਨਾਲ ਹੋਰ ਵੀ ਇਹਦੇ ਤੇ ਮਾਮਲੇ ਖੜ੍ਹੇ ਹੋਏ ਆ, ਤੇ ਜਿਹਦੇ ਵਿੱਚ ਹੁਣ ਦੱਸਿਆ ਜਾਂਦਾ ਵੀ ਸਾਰਿਆਂ ਨਾਲੋਂ ਵੱਡਾ ਮਗਰਮੱਛ ਮਜੀਠੀਆ ਸੀ। ਇਹ ਸੀਐਮ ਭਗਵੰਤ ਮਾਨ ਦਾ ਕਹਿਣਾ, ਜਿਵੇਂ ਐਕਸ਼ਨ ਹੋ ਗਿਆ ਸੀਐਮ ਭਗਵੰਤ ਮਾਨ ਦਾ, ਜਿਵੇਂ ਯੁੱਧ ਨਸ਼ਿਆਂ ਵਿਰੁੱਧ ਜੋ ਵੀ ਹੈ, ਚਾਹੇ ਛੋਟਾ ਵੱਡਾ, ਸਾਰੇ ਨਸ਼ੇ ਤਸਕਰਾਂ ਤੇ ਸ਼ਿਕੰਜਾ ਕੱਸਿਆ ਹੋਇਆ। ਤੇ ਪਰ ਹੁਣ ਜਿਹੜਾ ਸਭ ਤੋਂ ਵੱਡਾ ਮਗਰਮੱਛ ਦੱਸਿਆ ਜਾਂਦਾ ਬਿਕਰਮ ਮਜੀਠੀਆ, ਤਾਂ ਹੁਣ ਬਈ ਇਹਦੇ ਤੇ ਮਾਮਲੇ ਕਈ ਦਰਜ ਹੋ ਗਏ ਆ। ਤੇ ਹੁਣ ਕਹਿਣ ਦਾ ਮਤਲਬ ਇਹ ਦੇਖਣਾ ਹੁਣ ਇਹ ਬਣਦਾ ਇਹਨੂੰ ਸਰਕਾਰ ਹਜੇ, ਜਿਵੇਂ ਹੁਣ ਕਈ ਚੈਨਲਾਂ ਦਾ ਕਹਿਣਾ ਵੀ ਇਹਦੇ ਘਰ ਤੇ ਬੁਲਡੋਜ਼ਰ ਚੱਲੂਗਾ ਜਾਂ ਨਹੀਂ ਚੱਲੂਗਾ, ਤਾਂ ਹੁਣ ਦੇਖਣਾ ਇਹ ਬਣਦਾ ਬਾਈ ਵੀ ਅੱਗੇ ਦਾ ਮਾਮਲਾ ਕੀ ਰਹੂਗਾ। ਅੱਜ ਦੇ ਵਿਚਾਰ ਤੁਹਾਡੇ ਨਾਲ ਜੋ ਡੀਜੀਪੀ ਨੂੰ ਲੈ ਕੇ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ। ਜਿਹੜੇ ਪਹਿਲਾਂ ਦੇ ਪੁਰਾਣੇ ਮਾਮਲੇ ਇਹਨਾਂ ਦੇ ਸਾਹਮਣੇ ਉਹ ਵੀ ਰੱਖੇ ਆ ਤੇ ਰੱਖਣੇ ਬਣਦੇ ਵੀ ਹੈ, ਕਿਉਂਕਿ ਪਹਿਲਾਂ ਜਿਹੜੇ ਇਹਨਾਂ ਤੇ ਕੇਸ ਹੋਏ ਆ ਦਰਜ।